ਗੁਰਦਾਸਪੁਰ ਪ੍ਰਸ਼ਾਸਨ ਦੀ ਸ਼ਕਤੀ ਦੇ ਚਲਦੇ ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੇ ਮਾਮਲੇ ਲਗਾਤਾਰ ਜਾਰੀ ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਹਨ ਜਿਸ ਦੇ ਚਲਦੇ ਵਾਤਾਵਰਨ ਵੀ ਪ੍ਰਦੂਸ਼ਿਤ ਹੋ ਰਿਹਾ ਹੈ ਅਤੇ ਲੋਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਨ ਪਰ ਫਿਰ ਵੀ ਲੋਕ ਲਗਾਤਾਰ ਪਰਾਲੀ ਨੂੰ ਅੱਗ ਲਗਾ ਰਹੇ ਹਨ ਇਸ ਬਾਰੇ ਜਦੋਂ ਗੁਰਦਾਸਪੁਰ ਦੇ ਮੁੱਖ ਖੇਤੀਬਾੜੀ ਅਫਸਰ ਰੰਦੀਰ ਸਿੰਘ ਠਾਕੁਰ ਨਾਲ ਗੱਲਬਾਤ ਕੀਤੀ ਗਈ ਉਹਨਾਂ ਨੇ ਦੱਸਿਆ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਪ੍ਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਾਫੀ ਉਪਰਾਲੇ ਕੀਤੇ ਜਾ ਰਹੇ ਹਨ ਜਿਸ ਦੇ ਚਲਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੁਣ ਤੱਕ 50 ਕਿਸਾਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਚੁੱਕੀ ਹੈ ਅਤੇ ਉਹਨਾਂ ਦੇ ਖਾਤਿਆਂ ਵਿੱਚ ਰੇਡ ਐਂਟਰੀ ਕੀਤੀ ਜਾ ਚੁੱਕੀ ਹੈ ਇਸ ਮੌਕੇ ਇਸ ਮੌਕੇ ਉਹਨਾਂ ਦੇ ਦੱਸਿਆ ਕਿ ਪ੍ਰਸ਼ਾਸਨ ਦੀ ਸਖਤੀ ਦੇ ਚਲਦਿਆਂ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਕਮੀ ਆਈ ਹੈ ਜਦੋਂ ਕਿ ਪਿਛਲੇ ਸਾਲ 199 ਕਿਸਾਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ ਆਈ ਕੀਤੀ ਗਈ ਸੀ ਜਦਕਿ ਅਜੇ ਤੱਕ ਇਸ ਟਾਈਮ ਤੱਕ 50 ਕਿਸਾਨਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਗਈ ਹੈ ਇਸ ਮੌਕੇ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਪਰਾਲੀ ਨਾ ਸਾੜਨ ਅਤੇ ਇਸ ਦੇ ਬਦਲੇ ਵਜੋਂ ਦੂਸਰੇ ਤਰੀਕੇ ਅਪਣਾਉਣ ਅਤੇ ਆਪਣੀ ਪਿਸਲ ਦੀ ਬਿਜਾਈ ਕਰਨ ਤਾਂ ਜੋ ਵਾਤਾਵਰਨ ਪ੍ਰਦੂਸ਼ਿਤ ਹੋਣ ਤੋਂ ਬਚ ਸਕੇ 哦。Oh. Oh. ਨਿਕਲ ਨਾ ਇਹ ਮਾ ਜਿਲ੍ਹਾ ਗੁਰਦਾਸਪੁਰ ਵਿੱਚ ਇਸ ਸਾਲ 1,70,000 ਹੈਕਟੇਰ ਦੇ ਵਿੱਚ ਝੋਨੇ ਦੀ ਕਾਸ਼ ਕੀਤੀ ਗਈ ਸੀ ਲਗਭਗ 1.5% ਹਾਰਵੈਸਟਿੰਗ ਬਕਾਇਆ ਬਾਕੀ ਸੰਪੂਰਨ ਜਿਹੜੀ ਹਾਰਵੈਸਟਿੰਗ ਝੋਨੇ ਦੀ ਆ ਹੋ ਚੁੱਕੀ ਹੈ 45 ਤੋਂ 50% ਕਣਕ ਦੀ ਬਿਜਾਈ ਵੀ ਹੋ ਚੁੱਕੀ ਹੈ ਜਿੱਥੋਂ ਤੱਕ ਪਰਾਲੀ ਨੂੰ ਸੰਭਾਲਣ ਜਾਂ ਪਰਾਲੀ ਨੂੰ ਅੱਗ ਲੱਗਣ ਦੀ ਘਟਨਾਵਾਂ ਬਾਰੇ ਸਬੰਧਤ ਹੈ ਪਿਛਲੇ ਸਾਲ ਸਾਡੇ ਕੋਲ 199 ਕੇਸ ਜਿਹੜੇ ਆ ਅੱਗ ਲੱਗਣ ਦੇ ਸਾਹਮਣੇ ਆਏ ਸੀ ਔਰ ਅੱਜ ਤੱਕ 150 ਕੇਸ ਪਿਛਲੇ ਸਾਲ ਸੀ ਦਾ ਲੇਕਿਨ ਇਸ ਵਾਰ ਸਾਡੇ ਕਿਸਾਨ ਵੀਰ ਜਿਹੜੇ ਬਹੁਤ ਸੂਝਵਾਨ ਹੋ ਚੁੱਕੇ ਆ ਜਿਨ੍ਹਾਂ ਨੂੰ ਪਤਾ ਹੈ ਕਿ ਅੱਗ ਲੱਗਣ ਨਾਲ ਕੀ ਕੀ ਨੁਕਸਾਨ ਹੋ ਸਕਦੇ ਆ ਜ਼ਮੀਨ ਦੀ ਸਿਹਤ ਖਰਾਬ ਹੁੰਦੀ ਆ ਸਾਡੀ ਆਪਣੀ ਸਿਹਤ ਖਰਾਬ ਹੁੰਦੀ ਆ ਵਾਤਾਵਰਨ ਧੁੰਦਲਾ ਹੁੰਦਾ ਸੋ ਉਹਦੇ ਸਿੱਟੇ ਵਜੋਂ ਅਜੇ ਅਸੀਂ ਸਿਰਫ 50 ਕੇਸ ਜਿਹੜੇ ਆਏ ਸਾਡੇ ਸਾਹਮਣੇ ਆਏ ਨੇ ਔਰ ਉਹਨਾਂ ਵਿੱਚੋਂ ਵੀ ਕੁਝ ਕੇਸ ਜਿਹੜੇ ਆ ਉਹ ਨੋ ਬਰਨਿੰਗ ਦੇ ਪਾਏ ਗਏ ਆ ਸਿਰਫ 30 ਕੇਸ ਆ ਜਿਨ੍ਹਾਂ ਵਿੱਚ ਅੱਗ ਲੱਗਣ ਦੀ ਘਟਨਾਵਾਂ ਰਿਪੋਰਟ ਕੀਤੀਆਂ ਗਈਆਂ ਨੇ ਕਿਸਾਨਾਂ ਨੂੰ ਅਸੀਂ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਅਗਵਾਈ ਹੇਠ ਬਹੁਤ ਵਧੀਆ ਤਰੀਕੇ ਨਾਲ ਵਕ ਵਕ ਟੀਮਾਂ ਬਣਾ ਕੇ ਸਮਝਾ ਰਹੇ ਹਾਂ ਖੇਤੀਬਾੜੀ ਵਿਭਾਗ ਵੱਲੋਂ ਮਸ਼ੀਨਾਂ ਜਿਹੜੀਆਂ ਦਿੱਤੀਆਂ ਗਈਆਂ ਮਸ਼ੀਨਾਂ ਦੀ ਕਿਸਾਨ ਵਾਈਜ਼ ਮੈਪਿੰਗ ਕੀਤੀ ਹੋਈ ਹੈ ਜਿਸ ਕਿਸਾਨ ਨੂੰ ਕਿਸ ਮਸ਼ੀਨ ਦੀ ਜ਼ਰੂਰਤ ਹੈ ਉਹ ਸਾਡਾ ਵਿਭਾਗ ਉਹਨਾਂ ਨੂੰ ਮੁਹੱਈਆ ਕਰਵਾ ਰਿਹਾ ਸਿੱਟੇ ਵਜੋਂ ਅਸੀਂ ਇਸ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਕੰਟਰੋਲ ਕਰਨ ਤੇ ਕਾਫੀ ਕਾਮਯਾਬ ਹੋਏ ਆ ਫਿਰ ਵੀ ਜਿਹੜੇ ਕਿਸਾਨ ਨੇ ਇਹੋ ਜਿਹਾ ਕੰਮ ਕੀਤਾ ਬਹੁਤ ਘੱਟ ਨੇ ਇਹੋ ਜਿਹੇ ਕਿਸਾਨ ਲੇਕਿਨ ਜਿਨੇ ਵੀ ਕੀਤਾ ਉਹਦੇ ਅਗੇਂਸਟ ਜੋ ਰੂਲਾਂ ਦੇ ਮੁਤਾਬਕ এনवायरमेंट ਕੰਪਨਸੇਸ਼ਨ ਜਿਹੜੀ ਲੱਗਦੀ ਆ ਉਹ ਲਗਾਈ ਗਈ ਆ 30 ਕੇਸ ਐ ਇਹੋ ਜਿਹੇ ਪੀਆਂ ਤੇ ਲੱਗੀ ਆ ਉਹਨਾਂ ਦੇ ਅਗੇਂਸਟ ਰੈੱਡ ਐਂਟਰੀ ਜਿਹੜੀ ਆ ਉਹਨਾਂ ਦੇ ਕਾਰਜ਼ਿਆਂ ਦੇ ਵਿੱਚ ਹੋਈ ਆ ਤੇ ਪੁਲਿਸ ਵੱਲੋਂ ਐਫ ਆਈ ਆਰ ਵੀ ਕੀਤੀ ਗਈ ਹੈ। ਮੇਰੀ ਅੱਜ ਵੀ ਹਰ ਕਿਸਾਨ ਨੂੰ ਇਹੀ ਅਪੀਲ ਆ ਕਿ ਜਿਵੇਂ ਤੁਸੀਂ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਇਹਨੂੰ ਨੱਥ ਪਾਉਣ ਦੇ ਵਿੱਚ ਕਾਮਯਾਬ ਹੋਏ ਹੋ। 2023 ਦੇ ਵਿੱਚ ਅੱਜ ਤੱਕ 250 ਦੇ ਕਰੀਬ ਕੇਸ ਸੀਗੇ। ਪਿਛਲੇ ਸਾਲ ਅੱਜ ਤੱਕ 150 ਦੇ ਕਰੀਬ ਸੀ। ਇਸ ਵਾਰ 50 ਦੇ ਕਰੀਬ ਆ। ਮਤਲਬ ਕਹਿੰਦਾ ਕਿ ਹਰ ਵਾਰ ਅਸੀਂ ਇਹਨੂੰ ਕੰਟਰੋਲ ਕਰ ਰਹੇ ਆ। ਸੋ ਕਿਸਾਨ ਵੀਰੋ ਕੋਸ਼ਿਸ਼ ਕਰੀਏ ਕਿ ਇਹ 50 ਤੇ ਰਹੇ 50 ਤੋਂ ਇਹ ਕੇਸ ਜਿਹੜੇ ਵਦਨਾਂ ਜੋ ਵੀ ਤੁਹਾਨੂੰ ਮਸ਼ੀਨ ਦੀ ਜ਼ਰੂਰਤ ਹੈ ਜੋ ਵੀ ਤੁਹਾਨੂੰ ਹੋਰ ਖੇਤੀਬਾੜੀ ਵਿਭਾਗ ਤੋਂ ਜ਼ਰੂਰਤ ਹੈ ਐਡਮਿਨਿਸਟ੍ਰੇਸ਼ਨ ਤੋਂ ਜ਼ਰੂਰਤ ਹੈ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ ਸਾਡੇ ਤੇ ਇੱਕ ਟੀਮ ਬਣਾ ਕੇ ਫੀਲਡ ਦੇ ਵਿੱਚ ਜਾਂਦੇ ਆ ਸਾਰਾ ਕੁਝ ਆ ਸੋ ਜੋ ਵੀ ਚੀਜ਼ ਚਾਹੀਦੀ ਆ ਅਸੀਂ ਦਿਨ ਰਾਤ ਤੁਹਾਡੇ ਲਈ ਹਾਜ਼ਰ ਆ ਇੱਕ ਮੈਂ ਹੋਰ ਅਪੀਲ ਕਰਨੀ ਹੈ ਕਿ ਕਣਕ ਦੀ ਬਜਾਈ ਦੇ ਵਿੱਚ ਡੀਏਪ ਖਾਦ ਦੀ ਜ਼ਰੂਰਤ ਹੁੰਦੀ ਹੈ ਡੀਏਪ ਖਾਦ ਦੇ ਵਿੱਚੋਂ ਸਾਨੂੰ ਫਾਸਫੋਰਸ ਮਿਲਦੀ ਹੈ ਸਿਰਫ ਡੀਏਪ ਦੀ ਨਾ ਜੋ ਲੋੜ ਕਰੀਏ ਸਾਡੇ ਕੋਲ ਇੱਕ ਖਾਦ ਟੀਐਸਪ ਜਿਹਨੂੰ ਕਹਿੰਦੇ ਆ ਟ੍ਰਿਪਲ ਸੁਪਰ ਫਾਸਫੇਟ ਡੀਏਪ ਦੇ ਵਿੱਚ ਫਾਸਫੋਰਸ 46% ਹੁੰਦੀ ਹੈ ਟੀਐਸਪ ਦੇ ਵਿੱਚ 48% ਹੈ ਬਾਕੀ ਟੀਐਸਪ ਦੇ ਵਿੱਚ ਸਲਫਰ ਇੱਕ ਤੱਤ ਹੈ ਜਿਹੜਾ ਸਾਡੀ ਫਸਲ ਨੂੰ ਜ਼ਰੂਰੀ ਹੁੰਦਾ ਉਹ ਐਕਸਟਰਾ ਆਓ ਟੀਐਸਪੀ ਨੂੰ ਵੀ ਵਰਤ ਕੇ ਵੇਖੀਏ ਫਾਸਫੋਰਸ ਇਹਦੇ ਚ ਵੱਧ ਮਿਲਦੀ ਆ ਜਿਹੜੀ 18% ਨਾਈਟ੍ਰੋਜਨ ਡੀਏਪੀ ਦੇ ਵਿੱਚ ਹੁੰਦੀ ਆ ਉਹ 20 ਕਿਲੋ ਆਪਾਂ ਨਾਲ ਜੇ ਯੂਰੀਆ ਪਾ ਲਈਏ ਛੱਟਾ ਵੀ ਯੂਰੀਆ ਦੇ ਕੇ ਟੀਐਸਪੀ ਨਾਲ ਦਾਣਿਆਂ ਦੇ ਨਾਲ ਕੀਰ ਕੇ ਅਸੀਂ ਕਣਕ ਦਾ ਜਿਹੜਾ ਵਧੀਆ ਝਾੜ ਲੈ ਸਕਦੇ ਆ ਸਾਡੇ ਸਾਰੇ ਦਫ਼ਤਰਾਂ ਦੇ ਵਿੱਚ ਕਣਕ ਦਾ ਬੀਜ ਉਪਲਬਧ ਹੈ 50% ਸਬਸਿਡੀ ਤੇ ਔਰ ਜਿਹੜੇ ਫਲੱਡ ਏਰੀਏ ਤੋਂ ਜਿਹੜੇ ਕਿਸਾਨ ਪ੍ਰਭਾਵਿਤ ਨੇ ਉਹਨਾਂ ਲਈ ਪੰਜਾਬ ਸਰਕਾਰ ਵੱਲੋਂ ਫ੍ਰੀ ਬੀਜ ਜਿਹੜਾ ਉਹ ਦਿੱਤਾ ਜਾ ਰਿਹਾ ਸਾਡੇ ਦਫ਼ਤਰਾਂ ਦੇ ਵਿੱਚ ਉਹ ਵੀ ਆ ਚੁੱਕਾ ਹੈ ਵੱਧ ਤੋਂ ਵੱਧ ਕਿਸਾਨ ਜਿਹੜਾ ਇਹਦਾ ਫਾਇਦਾ ਉਠਾਉਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ